ਆ ਫਰਸ਼ ਪਾ ਕੇ ਆਪਾਂ ਵਧੀਆ ਕਰਤਾ ਹੀ ਕੰਮ।
ਉੱਧਰਲੇ ਬੰਨੇ ਪੈਪ ਲੰਘਣ ਦਾ ਬਾਬਾ ਜੁਗਾੜ ਲਾ ਦੇ ਯਾਰ ਕੋਈ ਪਰਲੇ ਬੰਨੇ।
ਪੈਪ ਕੀ, ਉਹ ਉਥੋਂ ਨਾਲ ਨਾਲ ਦੂਜਾ ਪੈਪ ਪਾ ਕੇ, ਲੋਹੇ ਦਾ ਕੰਧ ਦੇ ਨਾਲ ਪਲਾਸਟਿਕ ਦਾ ਪੈਪ ਪਾ ਕੇ ਤੇ ਉਹ ਉੱਥੇ ਲੋਕ ਲਵਾ ਦਈਏ।
ਆਹੋ,
ਫੇਰ ਉਧਰਲੇ
ਉੱਧਰਲਾ ਥਾਂ ਰਹਿ ਜਾਂਦਾ, ਇੱਧਰੋਂ ਤੇ ਲਿਸ਼ਕਾ ਪੁਸ਼ਕਾ ਰਹਿੰਦਾ ਤੇ ਉੱਧਰੋਂ ਜਿੱਧਰੋਂ ਆਉਣਾ ਜਾਂਦਾ ਬੰਦਾ, ਉੱਧਰੋਂ ਗੋਹਾ ਮਿੱਟੀ ਹੁੰਦਾ ਤੇ ਇੱਧਰ ਲਿਸ਼ਕਾ ਹੁੰਦਾ। ਇੱਧਰ ਇੱਥੋਂ ਤਾਈਂ ਕੋਈ ਨਹੀਂ ਪਹੁੰਚਦਾ ਸੱਜਣ।
ਮੇਰੀ ਸੋਚ ਡੰਗਰਾਂ ਵਾਸਤੇ ਹੋਰ ਆ, ਜੁਗਾੜ ਬਣਾਉਣਾ ਵਧੀਆ। ਜਿੱਦਣ ਬਣਾਇਆ ਆ ਜਿਹੜਾ ਗੋਹਾ ਨਾ, ਗੋਹੇ ਤੋਂ ਹੀ ਆਪਾਂ ਕੰਮ ਲਿਆ ਕਰਨਾ। ਗੋਹਾ ਜਿਹੜਾ ਵਾ ਘੋਲ ਕੇ ਤੇ ਟਰਾਲੀ ਦੇ ਵਿੱਚ ਪੈ ਜਾ ਕਰੇ, ਤੇ ਟਰਾਲੀ ਜਿਸ ਤਰ੍ਹਾਂ ਦਸਾਂ ਡੰਗ ਦਸਾਂ ਦਿਨਾਂ ਦਾ ਗੋਹਾ ਇੱਕ ਟਰਾਲੀ 'ਚ ਪੈ ਜਾ ਕਰੇ ਪਾਣੀ ਸਣੇ, ਤੇ ਮੁੜ ਕੇ ਜਿਹੜੇ ਖੱਤੇ ਨੂੰ ਪਾਣੀ ਲਾਉਣਾ ਉਹਦੇ ਵਿੱਚ ਗੇਟ ਵਾਲ ਖੋਲ੍ਹਦੇ ਜਾ ਕੇ।
ਸ਼ਹਿਰਾਂ ਵਾਲਿਆਂ ਨੂੰ ਲਾਉਣਾ ਪ੍ਰੋਗਰਾਮ ਹੁਣ।
ਬਣਾਉਣਾ ਜੁਗਾੜ ਆਪਾਂ, ਮਸ਼ੀਨ ਜੀ ਘੋਲ ਕੇ ਨਾਲ ਹੀ ਚੁੱਕ ਲੇ, ਰਮਾਨ ਨਾਲ ਗੇਟ ਵੱਲ ਛੱਡਿਆ ਹੋਵੇ, ਨਾਲੇ ਰੂੜੀ ਘਰ ਦੀ ਖਰਾਬ ਨਹੀਂ ਹੁੰਦੀ।
ਹੁਣ ਉੱਧਰ ਗਏ ਆ, ਉਹ ਵੇਖੀ ਕਿੱਥੇ ਗਿਆ। ਇਹਦਾ ਫੁੱਟ ਜ਼ਿਆਦਾ ਵੱਜਦਾ ਵਾ ਤੇ
ਅੱਜ ਆਪਾਂ ਸਪੈਸ਼ਲ ਇੱਕ ਬਲੌਗ ਬਣਾਇਆ ਜਿਹੜਾ ਬੰਦਾ ਮੱਝਾਂ ਵਾਲਾ ਸਾਂਭਦਾ ਜਿਹੜਾ। ਇਹ ਆਪਣੀਆਂ ਮੱਝਾਂ ਤੜਕੇ ਸਾਢੇ ਪੰਜ ਆ ਜਾਂਦਾ ਏ, ਸਾਢੇ ਪੰਜ ਆ ਜਾਂਦਾ। ਨਾਲ ਅਸੀਂ ਇਹਦੇ ਧਾਰਾਂ ਧੂਰਾਂ ਕਢਾ ਦਿੰਦੇ ਆ ਸਵੇਰ ਤੋਂ, ਅੱਧੀਆਂ ਇਹ ਚੋ ਲੈਂਦਾ, ਅੱਧੀਆਂ ਅਸੀਂ ਚੋ ਲੈਂਦੇ ਆ। ਸਗੋਂ ਪਾਰ ਡੰਗਰ ਖੜਨ ਨਾਲ ਆਪਣੇ ਡੰਗਰ ਆ ਬਚ ਗਏ ਆ, ਸੇਵਾ ਹੋ ਜਾਂਦੀ ਨਾ ਇੱਕ ਡੰਗਰ ਦੀ ਸਾਰੀ। ਫਿਰ ਕਾਜੂ ਇੱਕ ਵਾਰ ਡੰਗਰ ਖੋਲ ਦਿਆ ਕਰਾਂ ਸਾਰੇ ਯਾਰ, ਡੰਗਰ ਨਾ ਖੁੱਲੇ ਛੱਡ ਦਿਆ ਕਰ ਦੋ ਕੁ ਮਿੰਟ। ਇਸ ਤਰ੍ਹਾਂ ਸਾਰੀ ਦਿਹਾੜੀ ਬੱਧੇ ਰਹਿਣ ਡੰਗਰਾਂ, ਲੱਤਾਂ ਪੈਰਾਂ ਨਹੀਂ ਖੋਲਦੇ ਇਹ। ਹਾਂ, ਇੱਕ ਵਾਰ ਖੋਲ ਕੇ ਉਧਰ ਕਰ ਦਿਆ ਕਰ, ਡੰਗਰ ਖੁੱਲੇ ਛੱਡ ਦਿਆ ਕਰ। ਕੁਛ ਨਹੀਂ ਹੁੰਦਾ ਇਹਨਾਂ ਨੂੰ, ਕੀ ਹੋਣਾ, ਇਹ ਕਿਹੜਾ ਡਿੱਗਣ ਲੱਗੇ ਆ। ਇਹਨਾਂ ਖਲੋਤੀਆਂ ਰਹਿਣਾ ਉੱਥੇ, ਆਪੇ ਬਹਿ ਗਈਆਂ ਕਰ ਲਈਆਂ ਕਰਕੇ। ਤੇ ਵੇਖ ਅੱਜ ਤਜਰਬਾ ਭਲਾ, ਜਿਹੜੀ ਨਵਾਈ ਆ ਨਾ ਉਹਨੂੰ ਖੋਲ ਕੇ ਉਹ ਪਰਲੇ ਬੰਨੇ ਵਾੜੀ ਜਾ ਉਧਰ।
ਉਹ ਪਤਾ ਪਏ ਵੇਖਦੇ ਆ।
ਨਹੀਂ, ਪੱਠੇ ਪਾਸੇ ਕਰ ਲੈਂਦੇ ਆ। ਵੇਹਨੇ ਅੱਜ ਤਜਰਬਾ ਕਰਕੇ ਖੁੱਲੀਆਂ ਛੱਡ ਛੱਡੀਆਂ ਤੇ ਜਦੋਂ ਇੱਕ ਵਜੇ ਪੱਠੇ ਪਾਉਣੇ ਆ, ਉਦੋਂ ਪੱਠੇ ਪਾ ਕੇ ਤੇ ਰਮਾਨ ਨਾਲ ਇੱਧਰ ਕਰ ਦਿੱਤੀਆਂ। ਵੇਖੀ ਕਿੱਡਾ ਨਜ਼ਾਰਾ, ਡੰਗਰ ਖੁੱਲੇ ਰਹਿਣਗੇ ਜਾਂਦੇ।
ਕਰ ਦੇਣਾ।
ਆਪੇ ਜਿੱਥੇ ਜੀ ਕੀਤਾ ਉੱਥੇ ਬਹਿ ਗਈਆਂ। ਆਪਣੇ ਕੋਲ ਥਾਂ ਵਾਧੂ ਆ ਤੇ ਆਪਾਂ ਐਵੇਂ
ਆ ਕਿੱਲੇ ਬਾਬਾ ਬੜੇ ਜ਼ਿਆਦਾ ਕੱਢਨੇ ਆ ਵਿੱਚੋਂ ਆ ਕਿੱਲੇ।
ਕੀ ਇਹੋ ਸੱਟ ਲਾਉਂਦੇ ਆ। ਵੇਚਦਾ ਵੀ ਖੁਰ ਛਿੱਲਿਆ ਮੜਾਇਆ।
ਇਹ ਆ ਕੋਲ ਤੇ ਜ਼ਿਆਦਾ ਕਰ ਜਾਂਦੇ ਕਦੇ।
ਝੋਟੀਆਂ ਲਿਆਉਣੇ ਨਾਲੇ ਥੋੜੀਆਂ ਜਿਹੀਆਂ ਕੱਟੀਆਂ ਲਿਆਉਣੇ ਆ ਤੇ ਪਾਲਦੇ ਪੂਰੀਆਂ। ਹੁਣ ਮੈਂ ਤੈਨੂੰ ਲਿਆ ਕੇ ਦਊਂ ਇੱਕ। ਤੂੰ ਸਾਲਾ ਛੁੱਟੀ ਮਾਰ ਜਾਣਾ, ਛੁੱਟੀ ਨਾ ਨਾ ਮਾਰੇ ਫੇਰ ਤੇ।
ਬਾਬਾ ਬੁਖਾਰ ਦਾ ਕਰਕੇ ਮਾਰ ਗਿਆ ਦੋ ਹਜ਼ਾਰ, ਉਹ ਬਾਅਦ ਨਹੀਂ ਮਾਰ ਗਿਆ, ਜੋ ਕੱਲਾ ਹੋ ਗਿਆ।
ਦੁੱਧ ਦਹੀਂ ਖਾਇਆ ਕਰ ਭੈਣ ਚੋ, ਵਾਧੂ ਵਾਧੂ ਮਿਲਦਾ। ਨਾਲੇ ਥੱਲੇ ਆਵੇ ਐ ਥਾਂ ਧੁੱਪ ਜਾਂਦਾ, ਜਿਹੜੇ ਜੀ ਜੂ ਪਏ ਸਾਰੇ ਪਾਸੇ ਹੋ ਜਾਂਦੇ। ਸਿਰ 'ਚ ਪਾਣੀ
ਇੱਥੇ ਉੱਥੇ ਪਾਉਣਾ ਪੱਤੇ ਤੇ ਜੋ ਚੱਲ ਪਾਣੀ ਪੀਤਾ ਨਾ ਜਦੋਂ, ਫਿਰ ਇੱਥੇ ਪਾਈ ਆ ਪੱਠੇ ਪੈ ਜਾਂਦਾ,
ਆਹ ਵਿੱਚੋਂ ਵਿੱਚੋਂ ਹੀ ਧੋ ਆਵੇ।
ਹੈ ਪੈ ਜਾਂਦਾ।
ਚਲੋ ਮਹਾਰਾਜ ਦੀ ਕਿਰਪਾ ਨਾਲ ਕੱਟੀ ਆ ਗਈ। ਸਾਰੀ ਕਾਲੀ ਹੈ ਨਾ? ਚੱਲ ਵਧੀਆ। ਇਹ ਸਾਡੀ ਢੇਲੀ ਮੈਂ ਅੱਜ ਸੂਪ ਹੀ ਕੱਟੀ ਆਈ। ਹੁਣ ਬਚਾਈ ਯਾਰ, ਇਹਦੇ ਨਾਲ ਕੱਟੇ ਵਾਲੀ ਨਾ ਹੋਵੇ। ਆਹੋ,
ਘਰੇ ਉੱਥੇ ਬੰਨ ਕੇ ਦੂਜਾ ਲੱਭ
ਘਰੇ ਬਣ ਜਾਂ ਉਹ ਉੱਥੇ ਬਈਏ ਨੂੰ ਉੱਥੇ ਥੱਲੇ ਪਾ ਦਾਂਗੇ ਰਾਤ ਨੂੰ, ਉਧਰ ਬੰਨ ਕੇ ਤੇ ਬਈਏ ਨੂੰ ਲਾਗੇ ਪਾ ਦਾਂਗੇ। ਆਪੇ ਕੂਲ ਆਪੇ ਕੀ ਕੂਲਰ ਲਾ ਲੈਣਗੇ, ਦੋ ਭਈਏ ਆ।
ਆਹ
ਤੇ ਮੈਂ ਜਿਹੜੀ ਫੀਡ ਲਿਆਇਆ ਉਹ ਕਿਲੋ ਸਵੇਰੇ ਇੱਕ ਕੱਟੀ ਨੂੰ, ਕਿਲੋ ਰਾਤ ਨੂੰ ਇੱਕ ਨੂੰ। ਜਿੰਨੀਆਂ ਕੱਟੀਆਂ ਉਹਨਾਂ ਦੇ ਗਾੜੀ ਗਾੜੀ ਰੱਖ ਦਿਆ ਕਰਨੀ, ਠੀਕ ਆ?
ਉਹ ਆਇਆ ਕੋ ਕੋਲਾ ਕੁਲਾ ਦਾ ਬਾਲਟੀ
ਕੌਲਾ ਉਹ ਜਿਹੜਾ ਨਿੱਕਾ ਜਿਹਾ ਡੂੰਘਾ ਜਿਹਾ ਕੌਲੇ ਕੁ ਦਾ ਹੁੰਦਾ ਵਾ, ਕਿਲੋ ਕੁ ਦਾ, ਉਹਦੇ ਨਾਲ।
ਆ ਬਾਲਟੀ ਨਾ ਸਹੀ ਰਹੂਗੀ ਸਭ ਤੋਂ।
ਕਿੱਡਾ ਵਧੀਆ ਗਾਣਾ ਲੱਗਾ, ਉੱਥੇ ਉਮਰਾਂ ਦੇ ਹੋਣੇ ਨੇ ਨਿਬੇੜੇ, ਕਿਸੇ ਨਾ ਤੇਰੀ ਜਾਤ ਪੁੱਛਣੀ। ਵੇਖ ਲਓ ਵੀ ਆਪਾਂ ਨੂੰ ਗਾਣਿਆਂ 'ਚ ਵੀ, ਗੁਰਬਾਣੀ 'ਚ ਵੀ, ਹਰ ਥਾਂ ਆਪਾਂ ਨੂੰ ਇਹੋ ਸਮਝਾਇਆ ਜਾਂਦਾ ਵੀ ਜਾਤ ਪਾਤ ਨਾ ਕਰੋ, ਹੰਕਾਰ ਨਾ ਕਰੋ, ਪਰ ਫਿਰ ਵੀ ਪਤਾ ਨਹੀਂ ਮਨ ਦੇ ਵਿੱਚ ਹਉਮੈ ਕਾਹਤੋਂ ਇਨਸਾਨ ਦੇ ਆ ਜਾਂਦੀ ਆ। ਵੀ ਹੁਣ ਗਾਣੇ ਦਾ ਮਤਲਬ ਇਹੋ ਹੀ ਆ ਵੀ ਇੱਥੇ ਉਮਰਾਂ ਦੇ ਹੋਣੇ ਨਿਬੇੜੇ, ਕਿਤੇ ਨਹੀਂ ਤੇਰੀ ਜਾਤ ਪੁੱਛਣੀ, ਕਿਸੇ ਨਹੀਂ ਤੇਰੀ ਜਾਤ ਪੁੱਛਣੀ। ਉੱਥੇ ਸਾਰੇ ਇੱਕ ਹੀ ਆ, ਭਾਵੇਂ ਕੋਈ ਮਾੜਾ ਭਾਵੇਂ ਕੋਈ ਤਕੜਾ, ਸਾਰੇ ਜਣੇ ਇੱਕ ਥਾਂ ਤੇ ਉੱਥੇ ਜਾ ਕੇ ਨਿਬੇੜਾ ਹੋਣਾ। ਤੇ ਮਹਾਰਾਜ ਸੁਮੱਤ ਬਖਸ਼ੇ ਵੀ ਇਹੋ ਜਿਹੀ ਸੋਚ ਮਨ ਦੇ ਵਿੱਚ ਨਾ ਹੀ ਆਵੇ। ਜੇ ਆਉਂਦੀ ਵੀ ਆ ਤੇ ਆਪਦੇ ਬੱਚੇ ਸਮਝ ਕੇ ਉਹ ਮਾਫ ਕਰਦੇ ਤੇ ਵਧੀਆ ਰਾਹ ਤੇ ਚੱਲਣ ਦਾ ਬਲ ਬਖਸ਼ਿਆ। ਉਹਦੇ ਲਈ ਤੇ ਪੂਰਾ ਜ਼ੋਰ ਲਾਈਦਾ, ਪਰ ਫਿਰ ਵੀ ਯਾਰ ਇਨਸਾਨ ਵਾ, ਇਹਦੀ ਫਿਤਰਤ ਹੀ ਆ ਵੀ ਇਹਨੇ ਬਦਲਦੇ ਰਹਿਣਾ। ਤੇ ਮਹਾਰਾਜ ਸਾਰੇ ਜਣੇ ਬਾਣੀ ਤੇ ਬਾਣੇ ਨਾਲ ਜੁੜੋ। ਹੁਣ ਅੱਜ ਪਿੰਡ ਵਾਲੇ ਝੋਨੇ ਨੂੰ ਗੇੜਾ ਮਾਰਨ ਡਏ ਆ। ਬਹੁਤ ਸੋਹਣਾ ਝੋਨਾ, ਇੱਕ ਸੌ ਇਕੱਤੀ। ਥੋੜਾ ਥੋੜਾ ਢਿੱਡ ਦੀ ਸ਼ਿਕਾਇਤ ਹੈਗੀ, ਪਰ ਅਜੇ ਕੋਈ ਪ੍ਰੋਬਲਮ ਨਹੀਂ। ਹੁਣ ਬੀਜ ਜਿਹੜੇ ਸਾਫ਼ ਕਰਨ ਡਏ ਬੰਦੇ ਖੱਤਿਆਂ ਦੇ ਵਿੱਚੋਂ ਕੋਈ ਵੀ ਵਾਧੂ ਬੂਟਾ ਦਿਖਦਾ ਸਾਰੇ ਕੱਢੀ ਦੇ ਆ, ਨਾਲ ਕਢਾਈ ਦੇ, ਨਾਲੇ ਪੱਠੇ ਬਣ ਜਾਂਦੇ। ਨਾਲੇ ਇਹਨਾਂ ਵੀਰਾਂ ਨੇ ਆਵੇ ਡੰਗਰ ਵੱਛਾ ਰੱਖਿਆ ਤੇ ਨਾਲੇ ਤੇ
ਉੱਤੇ ਜਾ ਮਾਂ ਨੇ ਬੱਧੀ ਅਸੀਂ।
ਬਾਬਾ ਯਾਰ, ਇਹ ਤੇ ਝੋਨਾ ਬਹੁਤ ਵਢੀਂਦਾ।
ਇਹ ਬੰਦੇ ਕੋਈ ਨਹੀਂ, ਜਿਹੜਾ ਆਪਾਂ ਬੀ ਦੇ ਵਿੱਚ ਕੋਈ ਵੀ ਝੋਨਾ ਨਾ ਉਹ ਨਹੀਂ ਛੱਡਣਾ ਆਪਾਂ।
ਹਾਂਜੀ।
ਜਿਹੜੇ ਖੱਤੇ 'ਚ ਆਪਾਂ ਬੀ ਰੱਖਣਾ
ਇਹ ਤੇ
ਸੱਤੇ ਨੂੰ ਘਾਟਾ ਪੈ ਜਾਣਾ।
ਇਹ ਤੇ ਵੱਢਣ ਨੂੰ ਜੀ ਨਹੀਂ ਕਰਦਾ ਝੋਨਾ ਬਹੁਤ ਜ਼ਿਆਦਾ।
ਕੋਈ ਘਾਟਾ ਕੁਛ ਨਹੀਂ ਯਾਰ, ਭਾਵੇਂ ਜੀ ਕਰੇ ਨਾ ਕਰੇ, ਇਹ ਵੱਢਣਾ ਹੀ ਵੱਢਣਾ, ਕਿਉਂਕਿ ਬੀਜ ਦੇ ਵਿੱਚ ਨਹੀਂ ਆਪਾਂ
ਅੱਛਾ।
ਉਹ ਸਾਰੇ
ਕਰਨਾ।
ਏਦਾਂ ਪਾ ਤੇ ਖੱਤਾ ਤੇ ਇੱਕ ਖੱਤਾ ਹੋਰ ਕੇ।
ਖਾਤੇ
ਜਿਹੜਾ ਇੱਕ ਸੌ ਇਕੱਤੀ, ਇੱਕ ਸੌ ਦਸ ਤੇ ਇਹ ਤਿੰਨੇ ਬੀਜ ਜਿਹੜੇ ਆ, ਜਿਹੜੇ ਇਹਨਾਂ ਦੇ ਵਿੱਚ ਇੱਕ ਵੀ ਬੂਟਾ ਤੁਹਾਨੂੰ ਵਾਧੂ ਘਾਟੂ ਲੱਗਦਾ ਉਹ ਵੱਢ ਕੇ ਥੱਲੇ।
ਹਾਂਜੀ। ਆਹੋ। ਆਹੋ, ਤਿੰਨੇ ਵੀ ਖੱਤੇ। ਆਹੋ, ਇੱਕ ਇਹ ਤੇ ਹੁੰਦਾ ਜ਼ਿਆਦਾ।
ਚੱਲ ਹੁਣ ਖੜਨੀ ਆ ਪੰਡ,
ਆ ਰੱਖੀਏ ਕੋਠੇ ਆ।
ਚਲੋ ਰੱਖੋ, ਕੱਢੋ, ਖਿੱਚੋ।
ਇਹਦੇ ਸਾਡਾ ਜੀ ਨਹੀਂ ਕਰਦਾ ਪੰਡਾਂ ਨੂੰ।
ਕੋਈ ਨਹੀਂ, ਕੁਛ ਨਹੀਂ ਹੁੰਦਾ, ਫੇਰ ਕਿਹੜੀ ਗੱਲ ਆ।
ਗਾਂ ਲਿਆ ਯਾਰ, ਪੰਡ ਖਲਾਰੀ ਜਾਂਦਾ
ਤੇ ਹੁਣ ਇਹ ਝੋਨਾ ਚਲੋ ਜਿਹੜਾ ਵੱਢਿਆ ਵਾ ਉਹ ਆਪਣੇ ਕੁਤਰ ਕੇ ਮੱਝਾਂ ਨੂੰ ਪੈ ਜਾਊਗਾ, ਇਸ ਕਰਕੇ। ਪਰ ਜੇ ਹੁਣ ਬੀ ਬਚਾਈਏ ਵਿੱਚ ਝੋਨਾ ਬਚਾਈਏ ਤੇ ਫਿਰ ਬੀ ਨਹੀਂ ਰੱਖਣ ਜੋਗਾ ਰਹਿਣਾ, ਇਹ ਕੋਈ ਚੱਕਰ ਹੀ ਨਹੀਂ। ਇਹੋ ਤੇ ਗੱਲ, ਹੁਣ ਬੀ ਰੱਖਣਾ ਤੈਨੂੰ ਪੂਰਾ ਸੋਧਣਾ ਪੈਣਾ, ਜਿੰਨਾ ਸੋਧ ਲਾਂਗੇ ਓਨਾ ਹੀ ਗਾਂਹ ਜਾ ਕੇ ਆਪਾਂ ਨੂੰ ਵਧੀਆ ਰਹੂ। ਉਹ ਭਾਂਡੇ ਭੁੰਡੇ ਇਕੱਠੇ ਕਰ ਲਿਆ, ਗਲਾਸ ਗਲੂਸ ਸਾਰਾ ਕੁਛ। ਤੇ ਹੁਣ ਚੱਲਦੇ ਪਿੰਡ ਨੂੰ, ਕਿਰਪਾ ਮਾਲਕ ਦੀ। ਅੱਜ ਸ਼ਹਿਰ ਗਏ ਸੀ, ਅੱਜ ਡੈਡੀ ਸਵੇਰ ਦਾ ਲੱਗਾ ਬੰਦੇ ਤੋਂ ਸਬਜ਼ੀ ਲਵਾਉਣ, ਗੋਭੀ ਲਵਾਦਾ, ਕਿਉਂਕਿ ਸਬਜ਼ੀ ਵਾਲਾ ਡਿਪਾਰਟਮੈਂਟ ਸਾਰਾ ਉਹਦੇ ਕੋਲ ਹੀ ਹੁੰਦਾ। ਸਬਜ਼ੀ ਬੂਟਿਆਂ ਦਾ ਉਹਨੇ ਹੀ ਵੇਖਣਾ। ਤੇ ਉਹ ਹੁਣ ਆਪਣੇ ਸ਼੍ਰੀ ਹਰਿਮੰਦਰ ਸਾਹਿਬ ਸੇਵਾ ਕਰਨ ਗਿਆ ਸੀ। ਮਹਾਰਾਜ ਚਲੋ ਸੇਵਾ ਕਰਾਉਂਦਾ ਰਵੇ ਉਹਨਾਂ ਕੋਲ, ਕਿਉਂਕਿ ਸੇਵਾ ਜਿਹੜੀ ਆ ਨਾ ਉਹਦੇ ਨਾਲ ਬੰਦੇ ਦਾ ਜੀਵਨ ਬਹੁਤ ਚੇਂਜ ਹੁੰਦਾ। ਭਗਤੀ ਸ਼ਕਤੀ ਆਪਦੇ ਥਾਂ ਹੁੰਦੀ ਆ ਤੇ ਕੰਮ ਕਾਜ ਆਪਦੇ ਥਾਂ ਵਾ। ਜਿੰਨੀ ਕੋਈ ਸੇਵਾ ਕਰ ਸਕਦਾ ਮੇਰੇ ਵੀਰ, ਵੱਧ ਤੋਂ ਵੱਧ ਸੇਵਾ ਕਰ ਲਿਆ ਕਰੋ, ਕਿੰਤੂ ਪਰੰਤੂ ਦੇ ਵਿੱਚ ਕਦੀ ਨਹੀਂ ਪੈਣਾ ਚਾਹੀਦਾ। ਸੇਵਾ ਸਿਮਰਨ ਇਹ ਤੇ ਜੀਤੋਂ ਮਹਾਰਾਜ ਕਰਾਉਂਦਾ, ਜਿਹਨੂੰ ਮੌਕਾ ਦਿੰਦਾ ਉਹਨੂੰ ਕਦੀ ਵੀ ਇਹ ਮੌਕਾ ਜਿਹੜਾ ਵਾ ਛੱਡਣਾ ਨਹੀਂ ਚਾਹੀਦਾ। ਹੁਣ ਆਪਣੇ ਉਹ ਆਏ ਆ ਫਾਦਰ ਸਾਹਿਬ ਸੇਵਾ ਕਰਕੇ। ਕਿੱਥੋਂ ਲਾਉਣਾ ਓਏ?
ਘਰੋਂ।
ਘਰੋਂ ਕਿੱਥੋਂ ਮੋੜਾਂ ਗੱਡੀ?
ਮੁੜ ਜਾਣੀ ਆ।
ਚੱਲ ਆ ਜਾ, ਗਾੜੀ ਲੱਗ। ਤੇ ਉਹ ਇਦਾਂ ਕਰਦੇ ਵੀ ਸਾਲ ਬਾਅਦ ਆਪਣੇ ਸਾਲ ਦੇ ਵਿੱਚ ਪੰਦਰਾਂ ਵੀਹ ਦਿਨ ਕੱਢ ਲੈਂਦੇ ਆ। ਚਲੋ ਇੰਨਾ ਬੜਾ ਕਿਰਪਾ ਮਾਲਕ ਦੀ, ਇੱਕ ਸਰੀਰ ਬਿਰਧ ਹੋਏ ਥੋੜੇ ਜਿਹੇ ਤੇ ਕਰ ਲੈਂਦੇ ਸੇਵਾ, ਬਹੁਤ ਵਧੀਆ ਲੱਗਦਾ। ਹੁਣ ਉਹ ਸੇਵਾ ਕਰਕੇ ਆਏ ਆ ਤੇ ਸਗੋਂ ਆਉਂਦਿਆਂ ਹੀ ਸਬਜ਼ੀ ਨੂੰ ਡਹਿ ਪਏ ਆ।
ਹੁਣ ਸਬਜ਼ੀ ਦਾ ਸਾਰਾ ਕੰਮ ਉਹਨਾਂ ਨੇ ਕਰਨਾ। ਇੱਕ ਨਾਲ ਬੰਦਾ ਦਿੱਤਾ ਲਾ ਕੇ ਖਲੋ ਕੇ ਲਵਾ ਕੇ ਉਹਦੀ ਸਾਂਭ ਸੰਭਾਲ, ਚਲੋ ਨਾਲ ਹੱਥ ਪੜੱਤੀ ਤੇ ਪਵਾ ਲਈਦੀ, ਪਰ ਸਾਰਾ ਕੰਮ ਜਿਹੜਾ ਮੇਨ ਆ, ਜ਼ਿੰਮੇਵਾਰੀ ਜਿਹਨੂੰ ਆ ਦੇਈਦੀ, ਉਹ ਉਹਨਾਂ ਦੀ ਆ। ਉਹਨਾਂ ਨੇ ਵੇਖਣਾ ਸਬਜ਼ੀ ਨੂੰ, ਗੇੜਾ ਮਾਰਨਾ ਤੇ ਸਪਰੇਅ ਸਪਰੂ ਜੇ ਕੋਈ ਕਰਨੀ ਪਈ। ਅੱਬਲ ਤੇ ਬਹੁਤ ਘੱਟ ਅਸੀਂ ਸਪਰੇਆਂ ਕਰਦੇ ਹਾਂ ਸਬਜ਼ੀ ਨੂੰ। ਥੱਲੇ ਵੀ ਜਿਹੜੀ ਆ ਖਾਦ ਨਹੀਂ ਪਾਈਦੀ, ਉਹ ਰੂੜੀ ਰਾੜੀ ਗਡੋਏ ਗਡਾਏ ਵਾਲੀ ਖਾਦ ਲੈ ਆਈਦੀ ਆ। ਹੁਣ ਐਰਕੀ ਇਰਾਦਾ ਵਾ ਵੀ ਗਡੋਏ ਖਾਦ ਥੋੜ੍ਹੀ ਜਿਹੀ ਤਿਆਰ ਕਰਾਂਗੇ, ਕਿਉਂਕਿ ਅੱਜ ਕੱਲ੍ਹ ਤੇ ਹਰ ਇੱਕ ਚੀਜ਼ YouTube ਤੇ ਪਈ ਹੈ। ਜੇ ਨਹੀਂ ਆਪਾਂ ਪਹਿਲਾਂ ਸ਼ੁਰੂ ਕੀਤਾ ਕੰਮ ਤੇ ਉੱਥੋਂ ਵੇਖ ਕੇ ਬੰਦਾ ਸਲਾਹ ਲੈ ਲੈਂਦਾ, ਚੱਲ ਇਹਦੇ ਨਾਲ ਨਵਾਂ ਕੰਮ ਸ਼ੁਰੂ ਹੋ ਜਾਂਦਾ। ਸਬਜ਼ੀ ਵਾਸਤੇ ਤੇ ਗਡੋਏ ਪੈਦਾ ਕਰੀਏ ਤੇ ਮੁੜ ਕੇ ਲੋੜ ਹੋਊਗੀ ਤਾਂ ਗਾਂਹ ਥੋੜ੍ਹਾ ਥੋੜ੍ਹਾ ਕੰਮ ਵਧਾ ਦਾਂਗੇ। ਚਲੋ।